ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab News Trend ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਵੱਡੀ ਅਪਡੇਟ। ਬਚਪਨ ਤੋਂ ਹੀ ਦੇਸ਼ ਭਗਤੀ ਦੀਆਂ ਕਹਾਣੀਆਂ ਸੁਣਦੇ ਹੋਏ ਬਹੁਤ ਸਾਰੇ ਨੌਜਵਾਨਾਂ ਦੇ ਦਿਲਾਂ ਵਿੱਚ ਸਿਰਫ ਇੱਕ ਹੀ ਸੁਪਨਾ ਹੁੰਦਾ ਹੈ, ਵਰਦੀ ਪਾ ਕੇ ਦੇਸ਼ ਦੀ ਸੇਵਾ ਕਰਨਾ। ਜੇਕਰ ਤੁਹਾਡੇ ਦਿਲ ਵਿੱਚ ਵੀ ਇਹੀ ਜਨੂੰਨ ਹੈ, ਤਾਂ ਇਹ ਮੌਕਾ ਸਿਰਫ ਤੁਹਾਡੇ ਲਈ ਹੈ। ਭਾਰਤੀ ਫੌਜ ਨੇ ਛਿਆਹਠਵੇਂ ਸ਼ਾਰਟ ਸਰਵਿਸ ਕਮਿਸ਼ਨ ਪੁਰਸ਼ ਅਤੇ ਮਹਿਲਾ ਕੋਰਸ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਇਹ ਭਰਤੀ ਉਹਨਾਂ ਨੌਜਵਾਨਾਂ ਲਈ ਹੈ ਜਿਨ੍ਹਾਂ ਨੇ ਇੰਜੀਨੀਅਰਿੰਗ ਦੀ ਪੜ੍ਹਾਈ ਪੂਰੀ ਕੀਤੀ ਹੈ ਜਾਂ ਆਖਰੀ ਸਾਲ ਵਿੱਚ ਹਨ ਅਤੇ ਫੌਜ ਵਿੱਚ ਅਧਿਕਾਰੀ ਬਣਨ ਦਾ ਸੁਪਨਾ ਵੇਖ ਰਹੇ ਹਨ। ਇਸ ਵਾਰ ਦੀ ਮੁਹਿੰਮ ਨਾ ਸਿਰਫ ਕੈਰੀਅਰ ਦਾ ਮੌਕਾ ਹੈ, ਸਗੋਂ ਦੇਸ਼ ਲਈ ਕੁਝ ਕਰਨ ਦਾ ਵੀ ਮੌਕਾ ਹੈ। ਦਿਲਚਸਪੀ ਰੱਖਣ ਵਾਲੇ ਉਮੀਦਵਾਰ ਚੌਦਾਂ ਅਗਸਤ ਦੋ ਹਜ਼ਾਰ ਪੰਦਰਾਂ ਤੱਕ ਅਧਿਕਾਰਤ ਵੈੱਬਸਾਈਟ join Indian army dot nic dot in ਰਾਹੀਂ ਅਰਜ਼ੀ ਦੇ ਸਕਦੇ ਹਨ। ਇਸ ਭਰਤੀ ਰਾਹੀਂ ਚੁਣੇ ਗਏ ਉਮੀਦਵਾਰਾਂ ਨੂੰ ਲੈਫਟੀਨੈਂਟ ਦੇ ਅਹੁਦੇ ਤੇ ਨਿਯੁਕਤ ਕੀਤਾ ਜਾਵੇਗਾ, ਜੋ ਕਿ ਨਾ ਸਿਰਫ ਜ਼ਿੰਮੇਵਾਰੀ ਨਾਲ ਭਰਪੂਰ ਹੈ, ਸਗੋਂ ਮਾਣ ਅਤੇ ਸਨਮਾਨ ਦਾ ਪ੍ਰਤੀਕ ਵੀ ਹੈ। ਤਨਖਾਹ, ਭੱਤੇ ਅਤੇ ਸਹੂਲਤਾਂ ਵਾਧੂ ਲਾਭ ਹਨ, ਪਰ ਅਸਲ ਇਨਾਮ ਦੇਸ਼ ਲਈ ਜੀਣ ਅਤੇ ਮਰਨ ਦਾ ਸਨਮਾਨ ਹੈ। ਇਸ ਭਰਤੀ ਪ੍ਰਕਿਰਿਆ, ਯੋਗਤਾ, ਉਮਰ ਸੀਮਾ, ਤਨਖਾਹ ਸਕੇਲ ਅਤੇ ਅਰਜ਼ੀ ਬਾਰੇ ਵਿਸਤ੍ਰਿਤ ਜਾਣਕਾਰੀ ਹੇਠਾਂ ਦਿੱਤੀ ਗਈ ਹੈ। ਇਸ ਇਹ ਮੌਕਾ ਨਾ ਸਿਰਫ ਤੁਹਾਡੇ ਭਵਿੱਖ ਨੂੰ ਦਿਸ਼ਾ ਦੇਵੇਗਾ, ਬਲਕਿ ਤੁਹਾਡੇ ਅੰਦਰ ਛੁਪੇ ਸਿਪਾਹੀ ਨੂੰ ਵੀ ਪਛਾਣੇਗਾ। ਕੌਣ ਕਰ ਸਕਦਾ ਹੈ ਇਸ ਦੇ ਲਈ ਅਪਲਾਈ? ਇਸ ਭਰਤੀ ਮੁਹਿੰਮ ਵਿੱਚ ਉਹ ਨੌਜਵਾਨ ਸ਼ਾਮਲ ਹੋ ਸਕਦੇ ਹਨ ਜਿਨ੍ਹਾਂ ਨੇ ਇੰਜੀਨੀਅਰਿੰਗ ਵਿੱਚ ਗ੍ਰੈਜੂਏਸ਼ਨ ਪੂਰੀ ਕੀਤੀ ਹੈ ਜਾਂ ਅੰਤਿਮ ਸਾਲ ਸਮੈਸਟਰ ਵਿੱਚ ਹਨ। ਇਹ ਭਰਤੀ ਉਹਨਾਂ ਉਮੀਦਵਾਰਾਂ ਲਈ ਇੱਕ ਸੁਨਹਿਰਾ ਮੌਕਾ ਹੈ ਜੋ ਭਾਰਤੀ ਫੌਜ ਵਿੱਚ ਤਕਨੀਕੀ ਅਧਿਕਾਰੀ ਬਣਨ ਦਾ ਸੁਪਨਾ ਦੇਖ ਰਹੇ ਹਨ। ਇਸ ਭਰਤੀ ਦੇ ਲਈ ਉਮਰ ਹੱਦ ਕੀ ਹੈ? ਉਮੀਦਵਾਰ ਦੀ ਉਮਰ ਵੀਹ ਤੋਂ ਸਤਾਈ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਸਰਕਾਰੀ ਨਿਯਮਾਂ ਅਨੁਸਾਰ ਰਾਖਵੀਆਂ ਸ਼੍ਰੇਣੀਆਂ ਲਈ ਛੋਟ ਦਿੱਤੀ ਜਾਵੇਗੀ। ਚੋਣ ਪ੍ਰਕਿਰਿਆ ਕਿਸ ਤਰੀਕੇ ਦੇ ਨਾਲ ਹੋਵੇਗੀ? ਇਸ ਕੋਰਸ ਲਈ ਚੋਣ ਐਸ ਐਸ ਬੀ ਇੰਟਰਵਿਊ ਅਤੇ ਮੈਡੀਕਲ ਟੈਸਟ ਦੇ ਆਧਾਰ ਤੇ ਕੀਤੀ ਜਾਵੇਗੀ। ਸਿਰਫ ਸ਼ਾਰਟਲਿਸਟ ਕੀਤੇ ਉਮੀਦਵਾਰਾਂ ਨੂੰ ਹੀ ਐਸ ਐਸ ਬੀ ਇੰਟਰਵਿਊ ਲਈ ਬੁਲਾਇਆ ਜਾਵੇਗਾ। ਜੇਕਰ ਤਨਖਾਹ ਦੀ ਗੱਲ ਕਰੀਏ ਤਾਂ ਨਿਯੁਕਤੀ ਤੇ ਉਮੀਦਵਾਰਾਂ ਨੂੰ ਲੈਫਟੀਨੈਂਟ ਦੇ ਅਹੁਦੇ ਤੇ ਨਿਯੁਕਤ ਕੀਤਾ ਜਾਵੇਗਾ, ਜਿਨ੍ਹਾਂ ਦਾ ਸ਼ੁਰੂਆਤੀ ਤਨਖਾਹ ਸਕੇਲ ਲਗਭਗ ਛਪੰਜਾ ਹਜ਼ਾਰ ਸੌ ਰੁਪਏ ਪ੍ਰਤੀ ਮਹੀਨਾ ਹੈ। ਇਸ ਦੇ ਨਾਲ ਡੀ ਏ, ਐਚ ਆਰ ਏ, ਵਰਦੀ ਭੱਤਾ, ਮੈਡੀਕਲ ਅਤੇ ਹੋਰ ਭੱਤੇ ਵੀ ਦਿੱਤੇ ਜਾਂਦੇ ਹਨ। ਤੁਸੀਂ ਇਸ ਦੇ ਲਈ ਕਿਵੇਂ ਅਪਲਾਈ ਕਰਨਾ ਹੈ, ਇਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਅਧਿਕਾਰਤ website join Indian army dot nic dot in ਤੇ ਜਾਓ। ਅਫੀਸਰ ਐਂਟਰੀ ਅਪਲਾਈ ਲੌਗਇਨ ਉੱਤੇ ਕਲਿੱਕ ਕਰੋ, ਰਜਿਸਟ੍ਰੇਸ਼ਨ ਕਰੋ ਅਤੇ ਲਾਗਇਨ ਕਰੋ। ਐਸ ਐਸ ਸੀ ਛਿਆਹਠ ਮੈਨ ਅਤੇ S S C women ਸੈਂਤੀ women course link ਤੇ ਕਲਿੱਕ ਕਰੋ ਅਤੇ ਅਰਜ਼ੀ ਫਾਰਮ ਭਰੋ।